ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਸੂਬੇ 'ਚ ਵਧੀਆ ਸਿਹਤ ਸਹੂਲਤਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇਗਾ, ਤਾਂ ਜੋ ਇਲਾਜ ਪੱਖੋਂ ਕਿਸੇ ਵੀ ਸ਼ਖਸ ਦੀ ਜਾਨ ਨਾ ਜਾਵੇ। ਪਰ ਜੇਕਰ ਜ਼ਮੀਨੀ ਹਕੀਕਤ ਦੀ ਗੱਲ ਕਰੀਏ ਤਾਂ ਇਲਾਜ ਦੇ ਨਾਮ ਤੇ ਸੂਬਾ ਸਰਕਾਰ ਵੱਲੋਂ ਮੁਹੱਲਾ ਕਲੀਨਿਕ ਤਾਂ ਖੋਲ੍ਹੇ ਗਏ ਨੇ, ਪਰ ਸਿਰ ਦੀਆਂ ਬਿਮਾਰੀਆਂ ਦੇ ਲਈ ਸੂਬੇ ਭਰ ਦੇ ਕਿਸੇ ਵੀ ਸਰਕਾਰੀ ਹਸਪਤਾਲ 'ਚ ਨਿਯੂਰੋ ਸਰਜਨ ਦੀ ਤਾਇਨਾਤੀ ਨੂੰ ਯਕੀਨੀ ਨਹੀਂ ਬਣਾਇਆ ਗਿਆ, ਜਿਸ ਦੇ ਨਤੀਜੇ ਸਦਕਾ ਅੱਜ ਵੀ ਸੜਕੀ ਹਾਦਸੇ 'ਚ ਸਿਰ ਤੇ ਸੱਟ ਲੱਗਣ ਅਤੇ ਸਿਰ ਦੀ ਬਿਮਾਰੀਆਂ ਦੇ ਲਈ ਮਰੀਜ਼ਾਂ ਨੂੰ ਨਿੱਜੀ ਹਸਪਤਾਲਾਂ 'ਚ ਰੈਫਰ ਕਰ ਦਿੱਤਾ ਜਾਂਦਾ ਹੈ, ਜਿਸ ਵਜ੍ਹਾ ਨਾਲ ਮਜਬੂਰਨ ਲੋਕਾਂ ਨੂੰ ਨਿੱਜੀ ਹਸਪਤਾਲਾਂ 'ਚ ਵੱਧ ਪੈਸੇ ਖਰਚ ਕਰ ਆਪਣਾ ਇਲਾਜ ਕਰਵਾਉਣਾ ਪੈਂਦਾ ਹੈ। ਇੱਥੇ ਜ਼ਿਕਰਯੋਗ ਹੈ ਕਿ ਜਿਹੜੇ ਲੋਕ ਸਮਰੱਥ ਨੇ ਉਹ ਤਾਂ ਆਪਣਾ ਇਲਾਜ ਕਰਵਾ ਲੈਣਗੇ, ਪਰ ਜਿਹੜੇ ਗਰੀਬ ਲੋਕ ਸਿਵਲ ਹਸਪਤਾਲਾਂ ਦਾ ਰੁਖ ਕਰਦੇ ਹਨ, ਉਹਨਾਂ ਦਾ ਕੀ ਹੋਵੇਗਾ? ਇਸ ਸੰਬੰਧੀ ਸਥਾਨਕ ਲੋਕਾਂ ਦੀ ਵੀ ਮੰਗ ਹੈ ਕਿ ਸਰਕਾਰੀ ਹਸਪਤਾਲਾਂ 'ਚ ਨਿਯੂਰੋ ਸਰਜਨ ਦੀ ਵੀ ਤਾਇਨਾਤੀ ਹੋਣੀ ਚਾਹੀਦੀ ਹੈ। ਦੂਜੇ ਪਾਸੇ ਜਦ ਇਸ ਸੰਬੰਧੀ ਸਿਵਲ ਹਸਪਤਾਲ ਦੇ ਡਾਕਟਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਰਕਾਰੀ ਹਸਪਤਾਲ ਵਿਖੇ ਕਦੇ ਵੀ ਨਿਯੂਰੋ ਸਰਜਨ ਦੀ ਤਾਇਨਾਤੀ ਨਹੀਂ ਕੀਤੀ ਗਈ ਹੈ, ਪਰ ਜੇਕਰ ਉਹਨਾਂ ਕੋਲ ਸੜਕੀ ਹਾਦਸੇ 'ਚ ਜ਼ਖਮੀ ਹੋਇਆ ਕੋਈ ਸ਼ਖਸ ਆਉਂਦਾ ਹੈ ਤਾਂ ਜਿਸ ਦੇ ਸਿਰ ਤੇ ਸੱਟਾਂ ਲੱਗਦੀਆਂ ਹਨ, ਉਸ ਦਾ ਇਲਾਜ ਨਿੱਜੀ ਹਸਪਤਾਲ ਤੋਂ ਫਰਿਸ਼ਤੇ ਸਕੀਮ ਰਾਹੀਂ ਕਰਵਾਇਆ ਜਾਂਦਾ ਹੈ, ਜਿਸ ਦੇ ਸਾਰੇ ਪੈਸੇ ਪੰਜਾਬ ਸਰਕਾਰ ਵੱਲੋਂ ਖਰਚ ਕੀਤੇ ਜਾਂਦੇ ਹਨ।
ਕੋਈ ਨਹੀਂ ਹੈਗਾ, ਕੀ ਕਹਿਣਾ ਤੁਹਾਡਾ ਇਸ ਬਾਰੇ?
ਦੇਖੋ ਜੀ, ਪਠਾਨਕੋਟ ਜਿਹੜਾ ਸਾਡਾ ਜ਼ਿਲ੍ਹਾ ਆ, ਇੱਥੇ ਗੌਰਮੈਂਟ ਹਸਪੀਟਲ ਹੈ। ਜੰਮੂ ਕਸ਼ਮੀਰ ਤੇ ਹਿਮਾਚਲ ਦੇ ਬਾਰਡਰ ਤੇ ਪੈਂਦਾ ਹੈ। ਤਿੰਨ ਸਟੇਟਾਂ ਨੂੰ ਇੱਥੇ ਮਤਲਬ ਫੈਸਿਲਿਟੀ ਮਿਲਦੀ ਹੈ, ਮੈਡੀਕਲ ਫੈਸਿਲਿਟੀ। ਔਰ ਜਿਸ ਤਰ੍ਹਾਂ ਕੀ ਸੂਚਨਾ ਮਿਲ ਰਹੀਆਂ ਕਿ ਇੱਥੇ ਪਠਾਨਕੋਟ 'ਚ ਨਿਊਰੋ ਸਰਜਨ ਨਹੀਂ ਹੈ ਕੋਈ ਵੀ। ਅਗਰ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਨਿਊਰੋ ਸਰਜਨ, ਕੋਈ ਗਰੀਬ ਆਦਮੀ ਨੇ ਆਪਣਾ ਇਲਾਜ ਕਰਾਉਂਦਾ, ਉਹਨਾਂ ਨੂੰ ਜਾਂ ਤੇ ਪੀਜੀਆਈ ਰੈਫਰ ਕਰਨੇ ਪੈਂਦਾ ਜਾਂ ਅੰਮ੍ਰਿਤਸਰ ਰੈਫਰ ਕਰਨੇ ਪੈਂਦਾ। ਤੇ ਸਰਕਾਰ ਨੂੰ ਚਾਹੀਦਾ ਕਿ ਪਠਾਨਕੋਟ ਜ਼ਿਲ੍ਹਾ ਜਿਹੜਾ ਬੜਾ ਮਹੱਤਵਪੂਰਨ ਜ਼ਿਲ੍ਹਾ ਔਰ ਇੱਥੇ ਨਿਊਰੋ ਸਰਜਨ ਜਿਹੜਾ ਜ਼ਰੂਰ ਅਪਾਇੰਟ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ, ਗਰੀਬ ਲੋਕਾਂ ਨੂੰ ਫੈਸਿਲਿਟੀ ਮਿਲ ਸਕੇ।
ਸਾਡੇ ਇੱਕ ਸਿਵਲ ਹਸਪੀਟਲ ਵਿੱਚ ਕਦੇ ਵੀ ਨਿਊਰੋ ਸਰਜਨ ਪੋਸਟਡ ਨਹੀਂ ਸੀਗਾ। ਇਹ ਸਿਰਫ ਮੈਡੀਕਲ ਕਾਲਜ 'ਚ ਪੋਸਟਡ ਹੈਗੇ ਆ। ਇਸ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ, ਉਹਨਾਂ 'ਚ ਕੁਝ ਪੇਸ਼ੈਂਟ ਹੈਗੇ, ਉਹ ਡਾਕਟਰਸ ਹੈਗੇ। ਹੁਣ ਜਿਹੜੀ ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਆਈ ਹੈਗੀ ਹੈ, ਉਹਦੇ ਵਿੱਚ ਜਿਹੜਾ ਪੇਸ਼ੈਂਟ ਜਿਹੜੇ ਕੁਝ ਹਸਪੀਟਲ ਜਿਹੜੇ ਹੈਗੇ ਐਮਪੈਨਲ ਕੀਤੇ ਗਏ ਹੈਗੇ ਆ ਤੇ ਜਿਹੜਾ ਵੀ ਪੇਸ਼ੈਂਟ ਹਸਪੀਟਲ 'ਚ ਜੇ ਆਂਦਾ ਹੈਗਾ ਆ ਰੋਡ ਸਾਈਡ ਐਕਸੀਡੈਂਟ ਦਾ, ਉਹਦਾ ਬਿਲਕੁਲ ਟੋਟਲੀ ਫ੍ਰੀ ਇਲਾਜ ਕੀਤਾ ਜਾਂਦਾ ਹੈ। ਇਸ ਸਕੀਮ ਦਾ ਜਿਹੜਾ ਨਾਮ ਜਿਹੜਾ ਸਰਕਾਰ ਨੇ ਫਰਿਸ਼ਤੇ ਸਕੀਮ ਕਰਕੇ ਰੱਖਿਆ ਹੈਗਾ।